ਤੁਹਾਡੇ ਸਾਰਿਆਂ ਵਾਸਤੇ ਆਪਾਂ ਨਵੀਂ ਵੀਡੀਓ ਆਪਣੀ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀਆਂ ਮਸ਼ੀਨਰੀਆਂ ਤੁਹਾਨੂੰ ਮਿਲ ਜਾਣਗੀਆਂ ਦੇਖਣ ਨੂੰ, ਤੇ ਜਿਵੇਂ ਜਿਵੇਂ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ, ਜਿਹੜੇ ਏਰੀਆ 'ਚੋਂ ਉੱਥੋਂ ਹੀ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚ ਜਾਂਦੇ ਹਾਂ। ਤੇ ਆਪਾਂ ਕਮੈਂਟ ਵੀ ਤੁਹਾਡੇ ਸਾਰੇ ਪੜਾਂਗੇ, ਅੱਗੇ ਸਾਰਾ ਕੁਝ ਦੇਖਾਂਗੇ ਆਪਾਂ, ਤੁਹਾਡੇ ਨਾਮ ਆਪਾਂ ਲਵਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਕੁਝ ਵੀ ਹੈ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕਮਿਸ਼ਨ ਖਰਚਾ ਵਰਚਾ ਵੀ ਕੋਈ ਨਹੀਂ ਹੁੰਦਾ ਜੀ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਮਹਿੰਦਰਾ ਦੀ ਥਾਰ ਪਹੁੰਚੀ ਆ, 4x4 ਗੱਡੀ ਹੈ ਜੀ, 2019 ਮਾਡਲ ਹੈ ਤੇ ਗੱਡੀ ਕੁੱਲ ਆਹ 53,000 ਚੱਲੀ ਹੋਈ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਰੇਟ ਇੱਕ ਵਾਰੀ 9,20,000 ਰੁਪਏ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜਿਆਗਾ। ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਗੱਡੀ ਖੜੀ ਹੈ ਮਾਨਸਾ ਏਰੀਆ 'ਚ, ਕਿਸੇ ਨੂੰ ਪਸੰਦ ਆ ਵੀ ਕੋਈ ਦੇਖਣਾ ਚਾਹੁੰਦਾ, ਜਾ ਕੇ ਘਰੇ ਦੇਖਣਾ ਚਾਹੁੰਦਾ, ਟਰਾਈ ਲੈਣੀ ਹੈ ਤਾਂ ਮਾਨਸਾ ਤੁਹਾਨੂੰ ਮਿਲ ਜੂਗੀ ਗੱਡੀ ਆਹ। ਕੋਈ ਵੀ ਚਾਹਵਾਨ ਹੈਗਾ ਤਾਂ ਇਹਨਾਂ ਨੂੰ ਇੱਕ ਵਾਰੀ ਫੋਨ ਲਾਜ਼ਮੀ ਕਰ ਲਓ। ਟਾਇਰ ਆਪਾਂ ਨੂੰ ਬਹੁਤ ਚੰਗੇ ਮਿਲ ਜਾਣਗੇ। ਤੇ ਜਿਨ੍ਹਾਂ ਦੀ ਆਹ ਥਾਰ ਹੈ ਉਹਨਾਂ ਦਾ ਨੰਬਰ, ਬਾਈ ਦਾ ਨੰਬਰ ਹੈ 9463212301। ਹੁਣ ਤੁਸੀਂ ਦੇਖੋਗੇ ਬਲੇਨੋ ਗੱਡੀ 2018 ਮਾਡਲ, ਬਿਲਕੁਲ ਨਵੀਂ ਫਰੈਸ਼ ਗੱਡੀ ਆਪਾਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆਉਂਦੀ ਰਹਿੰਦੀ ਹੈ, ਬਲੇਨੋ ਗੱਡੀ ਵਾਸਤੇ ਲੈ ਕੇ ਪਹੁੰਚੇ ਹਾਂ। ਬਹੁਤ ਸੋਹਣੀ ਗੱਡੀ ਹੈ ਜੀ, ਸਾਫ ਸੁਥਰੀ ਗੱਡੀ ਹੈ ਤੇ ਕਿਸੇ ਨੇ ਚਲਾ ਕੇ ਜੇ ਦੇਖਣੀ ਹੋਵੇ ਤਾਂ ਚਲਾ ਕੇ ਵੀ ਤੁਸੀਂ ਦੇਖ ਸਕਦੇ ਹੋ। ਤੇ ਜਲੰਧਰ ਤੁਹਾਨੂੰ ਗੱਡੀ ਮਿਲ ਜੂਗੀ। ਰੇਟ ਦੀ ਗੱਲ ਕਰੀਏ ਤਾਂ ਇੱਕ ਵਾਰੀ ਡਿਮਾਂਡ 4,60,000 ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ, ਮੌਕੇ ਤੇ ਮਾਨਤਾਨ ਹੋਰ ਵੀ ਕੀਤਾ ਜਾਊਗਾ। 18 ਮਾਡਲ ਗੱਡੀ ਹੈ, ਜਲੰਧਰ ਖੜੀ ਹੈ, ਜਾ ਕੇ ਦੇਖ ਸਕਦੇ ਹੋ, ਨਵੇਂ ਟਾਇਰਾਂ 'ਚ ਹੈ। ਅੰਦਰੋਂ ਜੇ ਗੱਲ ਕਰੀਏ ਤਾਂ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ ਜੀ, ਜਿਵੇਂ ਕਿ ਆਪਾਂ ਸ਼ੋਰੂਮ 'ਚੋਂ ਗੱਡੀ ਕਢਵਾ ਕੇ ਲਿਆਉਂਦੇ ਹਾਂ ਉਹੋ ਜਿਹੀ ਕੰਡੀਸ਼ਨ ਗੱਡੀ ਦੀ ਪਈ ਹੈਗੀ। ਬਾਕੀ ਤੁਸੀਂ ਚਾਰੇ ਪਾਸੋਂ ਦੇਖ ਰਹੇ ਹੋ, ਫੋਟੋਆਂ ਇਹਨਾਂ ਨੇ ਬਹੁਤ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ, ਅੰਦਰ ਬਾਹਰੋਂ ਇੰਜਨ ਗੇਅਰ ਸਾਰਾ ਕੁਝ ਵਧੀਆ ਹੈਗਾ। ਨੰਬਰ ਮਾਲਕ ਦਾ 98 158 61 911, ਜਿਹੜੀ ਵੀ ਗੱਲ ਕਰਨੀ ਹੋਵੇ ਆਪੇ ਕਰ ਲਿਓ। ਹੁਣ ਤੁਸੀਂ ਇੱਕ ਆਲਟੋ LXI ਗੱਡੀ ਦੇਖੋਗੇ, 2011 ਮਾਡਲ ਗੱਡੀ ਹੈ ਜੀ। ਗੱਡੀ ਦੇ ਟਾਇਰ ਆਪਾਂ ਨੂੰ ਮਿਲ ਜਾਣਗੇ 70 ਤੋਂ 75 ਪੈਸੇ ਤੇ ਡਿਮਾਂਡ 1.5 ਲੱਖ ਰੁਪਏ ਜੀ। 11 ਮਾਡਲ ਹੈ, ਕੰਡੀਸ਼ਨ ਵਧੀਆ ਹੈ, ਗੱਡੀ ਤੁਹਾਡੇ ਸਾਹਮਣੇ ਹੈ ਜੀ। ਫੋਟੋਆਂ ਇਹਨਾਂ ਨੇ ਵਧੀਆ ਖਿੱਚ ਕੇ ਭੇਜੀਆਂ, ਤੁਹਾਡੇ ਸਾਹਮਣੇ ਸਕਰੀਨ ਤੇ ਫੋਟੋਆਂ ਚੱਲ ਰਹੀਆਂ। ਤੇ ਕੋਈ ਐਕਸੀਡੈਂਟਡ ਨਹੀਂ ਗੱਡੀ, ਨਾ ਕੋਈ ਡੈਮੇਜ, ਨਾ ਕੋਈ ਲੱਗੀ ਛੱਗੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ ਬਈ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਜੇ ਦੇਖਣਾ ਚਾਹੁੰਦਾ, ਕੋਈ ਖਰੀਦਣਾ ਚਾਹੁੰਦਾ ਤੇ ਕਿਸੇ ਨੇ ਟਰਾਈ ਲੈਣੀ ਹੋਵੇ, ਇੰਜਣ ਉਂਜਣ ਦੇਖਣਾ ਹੋਵੇ ਤਾਂ ਇਹਨਾਂ ਦੇ ਏਰੀਆ 'ਚ ਜਾ ਕੇ ਤੁਸੀਂ ਗੱਡੀ ਚੈੱਕ ਵੀ ਕਰ ਸਕਦੇ ਹੋ। ਬਾਕੀ ਮਾਲਕ ਨੇ 1.5 ਲੱਖ ਰੁਪਏ ਇੱਕ ਵਾਰੀ ਮੰਗਿਆਗਾ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਜ਼ਰੂਰ ਕਰਾਂਗੇ।
ਤੇ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਜਿਨ੍ਹਾਂ ਦੀ ਗੱਡੀ ਆ, 6239965078। ਹੁਣ ਆਪਾਂ ਇੱਕ ਸਵਿਫਟ VDI ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। 2013 ਮਾਡਲ ਗੱਡੀ ਆ ਜੀ, ਤੀਜੇ ਨਾਮ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਗੱਡੀ ਦਾ ਨੰਬਰ punjab ਹੈ ਤੇ ਨੰਬਰ ਪਲੇਟਾਂ ਸਰਕਾਰੀ ਨੇ। 13 ਮਾਡਲ ਹੈ, 340 ਡਿਮਾਂਡ ਹੈ, ਇੱਕ ਨੰਬਰ ਗੱਡੀ ਹੈ, ਵਧੀਆ ਸ਼ੌਂਕ ਨਾਲ ਰੱਖੀ ਹੋਈ ਗੱਡੀ ਆ। ਹਾਂ, ਕਿਸੇ ਨੂੰ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ ਹੈ ਤੇ ਤੁਸੀਂ ਜਾ ਕੇ ਬਠਿੰਡੇ ਦੇਖ ਸਕਦੇ ਹੋ। ਕੋਈ ਕਮੀ ਪੇਸ਼ੀ ਹੈ ਨਹੀਂ, ਸੋਹਣੀ ਗੱਡੀ ਆ, ਵਧੀਆ ਗੱਡੀ ਆ। 340 ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ ਹੈ ਜੀ 94652 90062। ਜਿਹੜੀ ਵੀ ਗੱਲ ਕਰਨੀ ਹੋਵੇ ਆਪੇ ਤੁਸੀਂ ਕਰ ਲਿਓ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਤਾਂ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਜੀ, ਪਸੰਦ ਆ ਰਹੀ ਹੈ, ਤਾਂ ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਜੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਆਪਣੀ ਹਰ ਰੋਜ਼ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਆਪਾਂ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਤੁਸੀਂ ਦੇਖੋਗੇ ਆਪਾਂ ਮਸ਼ੀਨਰੀਆਂ, ਘਰ, ਕੋਠੀ, ਮਕਾਨ ਲੈ ਕੇ ਆਇਆ ਕਰਾਂਗੇ ਜੀ। ਤੇ ਹਰ ਰੋਜ਼ ਵੀਡੀਓ ਦੇਖਣ ਵਾਸਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ, ਨੀਚੇ ਇੱਕ ਸ਼ੇਅਰ ਦਾ ਬਟਨ ਵੀ ਹੈ, ਉਹਨੂੰ ਵੀ ਦੱਬ ਦਿਓ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸੋ ਕਮੈਂਟ ਕਰਕੇ। ਤੇ ਤੁਹਾਡੇ ਕੋਲੇ ਵੀ ਜੇ ਕਿਸੇ ਵੀ ਏਰੀਆ 'ਚ ਕੋਈ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ, ਬੁਲਟ ਕੁਝ ਵੀ ਹੈ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ ਤੇ 10-12 ਫੋਟੋਆਂ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਤੇ ਆਪਣਾ ਨੰਬਰ ਉੱਪਰ ਹਮੇਸ਼ਾ ਚੱਲਦਾ ਰਹਿੰਦਾ 7719945360। ਐਡ ਆਪਾਂ ਬਿਲਕੁਲ ਫ੍ਰੀ ਦੇ ਵਿੱਚ ਕਰਦੇ ਹਾਂ, ਭੇਜੋ ਆਪਣੇ ਕੋਲੇ। ਤੇ ਹੁਣ ਆਪਾਂ ਸਕੋਰਪੀਓ ਗੱਡੀ ਦੀ ਗੱਲਬਾਤ ਕਰਦੇ ਹਾਂ ਜੀ। 2011 ਮਾਡਲ ਆਪਣੇ ਕੋਲੇ ਗੱਡੀ ਪਹੁੰਚੀ ਹੈ, ਡਿਮਾਂਡ 370 ਹੈ। ਗੱਡੀ ਬਹੁਤ ਵਧੀਆ ਮਾਲਕ ਨੇ ਰੱਖੀ ਹੋਈ ਹੈ, ਅੰਦਰੋਂ ਬਹੁਤ ਵਧੀਆ ਸੋਹਣੀ ਤਿਆਰ ਕਰਵਾਈ ਹੋਈ ਹੈ ਤੇ ਨਵੇਂ ਟਾਇਰਾਂ 'ਚ ਗੱਡੀ ਹੈ ਜੀ। ਗੱਡੀ ਸੋਹਣੀ ਹੈ, ਵਧੀਆ ਹੈ, ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ। ਰੇਟ 370 ਡਿਮਾਂਡ, ਇੱਕ ਵਾਰੀ ਲੈਸ ਬੈਸ ਹੋ ਜਾਊਗਾ। ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਜਾ ਕੇ ਦੇਖਣੀ ਹੈ ਤੁਸੀਂ ਜਾ ਕੇ ਦੇਖ ਲਿਓ। ਮਾਲਕ ਦਾ ਨੰਬਰ 7814855068, ਜਿਹੜੀ ਵੀ ਗੱਲ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ maruti 800 ਗੱਡੀ ਲੈ ਕੇ ਪਹੁੰਚੇ ਹਾਂ। ਸਿਰਫ 35,000 ਰੁਪਇਆ ਮਾਲਕ ਨੇ ਡਿਮਾਂਡ ਰੱਖੀ ਹੈ ਜੀ। 35,000 ਰੁਪਇਆ ਕੋਈ ਫਿਕਸ ਰੇਟ ਨਹੀਂ ਹੈਗਾ, ਹੋਰ ਵੀ ਘਾਟਾ ਵਾਧਾ ਮੌਕੇ ਤੇ ਹੋਵੇਗਾ। ਰਾਏਕੋਟ ਮਾਲਕ ਦਾ ਏਰੀਆ, ਜਾ ਕੇ ਕਿਸੇ ਨੇ ਦੇਖਣੀ ਹੈ ਜਾ ਕੇ ਦੇਖ ਲਿਓ। ਗੱਡੀ ਠੀਕ ਹੈ ਜੀ, ਇੰਜਣ ਉਂਜਣ ਵੀ ਵਧੀਆ ਹੈ। ਬਾਕੀ ਜਿਹੜੀ ਬਾਡੀ ਲਾਈਨ ਹੈ ਉਹ ਥੋੜ੍ਹੀ ਜਿਹੀ ਹਲਕੀ ਫੁਲਕੀ ਆਪਾਂ ਨੂੰ ਡੈਮੇਜ ਕਿਸੇ ਕਿਸੇ ਪਾਸੋਂ ਮਿਲੂਗੀ, ਵੈਸੇ ਇੰਨੀ ਵੀ ਹੈ ਨਹੀਂ, ਮਾੜੇ ਮੋਟੇ ਡੈਂਟ ਜਿਹੇ ਆ, ਮਾੜੇ ਮੋਟੇ ਸਕ੍ਰੈਚ ਜਿਹੇ ਆ, ਬਾਕੀ ਤੁਹਾਨੂੰ ਸਾਰਾ ਕੁਝ ਦੇਖਣ ਨੂੰ ਮਿਲ ਜੂਗਾ। ਟਾਇਰ ਟੱਪਾ ਆਪਾਂ ਨੂੰ ਵਧੀਆ ਮਿਲ ਜੂਗਾ ਤੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਜੇ ਗੱਡੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਲਿਓ। ਮਾਲਕ ਦਾ ਨੰਬਰ 7508716218, ਗੱਲਬਾਤ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ ਜੀ। ਮਸ਼ੀਨਰੀਆਂ ਤੁਸੀਂ ਸਾਰੀਆਂ ਦੇਖ ਹੀ ਲਈਆਂ ਜੀ ਤੇ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਮਸ਼ੀਨਰੀਆਂ ਤੁਹਾਨੂੰ ਕਿਵੇਂ ਦੀਆਂ ਲੱਗੀਆਂ। ਤੇ ਹੁਣ ਆਪਾਂ ਕਮੈਂਟਾਂ ਦੀ ਗੱਲ ਕਰਦੇ ਹਾਂ। ਪਹਿਲਾ ਕਮੈਂਟ ਆਪਣੇ ਕੋਲੇ ਮਨਜੀਤ ਕੌਰ ਇਹਨਾਂ ਨੇ ਕੀਤਾ। ਇਹਨਾਂ ਨੇ ਕਿਹਾ ਸੀ, ਵੀਰ ਜੀ ਨਵਾਂ ਸ਼ਹਿਰ ਏਰੀਆ 'ਚ ਕੋਈ ਘੱਟ ਤੋਂ ਘੱਟ ਰੇਟ ਵਿੱਚ ਗੱਡੀ ਹੋਵੇ ਤਾਂ ਦੱਸਿਓ ਜੀ। ਕੋਈ ਗੱਲ ਨਹੀਂ ਜੀ, ਜ਼ਰੂਰ ਆਪਾਂ ਦੇਖਦੇ ਹਾਂ, ਕੋਈ ਨਵਾਂ ਸ਼ਹਿਰ ਏਰੀਆ 'ਚ ਕੋਈ ਘੱਟ ਤੋਂ ਘੱਟ ਵਧੀਆ ਰੇਟ 'ਚ ਗੱਡੀ ਆਈ ਹੋਈ ਤਾਂ ਤੁਹਾਨੂੰ ਕਨਫਰਮ ਕਰ ਦਿੰਦੇ ਹਾਂ ਜੀ। ਜਗਰੂਪ ਸਿੰਘ ਅਗਲਾ ਕਮੈਂਟ ਹੈ ਜੀ। ਇਹਨਾਂ ਨੇ ਕਿਹਾ, ਵੀਰੇ ਦੋਰਾਹਾ ਏਰੀਆ ਵਿੱਚ ਕੋਈ ਆਲਟੋ LXI ਹੋਵੇ 11-12 ਮਾਡਲ ਤਾਂ ਦੱਸਿਓ। ਦੋਰਾਹਾ ਏਰੀਆ ਚੋਂ ਸ਼ਾਇਦ ਕਨਫਰਮ ਤਾਂ ਨਹੀਂ ਹੈਗਾ ਜੀ, ਚਲੋ ਮੈਂ ਚੈੱਕ ਕਰ ਲੂੰਗਾ, ਜੇ ਕੋਈ ਹੋਈ ਤਾਂ ਜ਼ਰੂਰ ਆਪਾਂ ਲੈ ਕੇ ਪਹੁੰਚਾਂਗੇ। ਲਖਵੀਰ ਜੱਸਲ ਇਹਨਾਂ ਨੇ ਕਮੈਂਟ ਕੀਤਾ, ਆਲਟੋ K10 VXI number Moga ਹੋਵੇ ਤੇ 1.5 ਲੱਖ ਰੁਪਏ ਤੱਕ ਚਾਹੀਦੀ ਹੈ। ਤੇ ਕੋਈ ਗੱਲ ਨਹੀਂ ਭਾਜੀ, ਦੇਖਦੇ ਹਾਂ ਆਪਾਂ, ਕੋਈ ਆਪਾਂ ਨੂੰ ਮਿਲੀ ਤਾਂ ਜ਼ਰੂਰ ਤੁਹਾਡੇ ਖਾਤਰ ਲੈ ਕੇ ਪਹੁੰਚਾਂਗੇ। ਅਗਲਾ ਕਮੈਂਟ ਆਪਣੇ ਕੋਲੇ ਸੱਬੀ ਕੁਮਾਰ ਦਾ। ਇਹਨਾਂ ਨੇ ਕਿਹਾ, ਵੈਰੀ ਗੁੱਡ ਬ੍ਰਦਰ, ਬਹੁਤ ਅੱਛਾ ਕੰਮ ਕਰ ਰਹੇ ਹੋ ਜੀ। ਬਹੁਤ ਬਹੁਤ ਸ਼ੁਕਰੀਆ ਭਾਜੀ ਤੇ ਧੰਨਵਾਦ ਜੀ, ਤੁਸੀਂ ਕਮੈਂਟ ਕੀਤਾ ਤੇ ਬਹੁਤ ਸੋਹਣਾ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਜੀ ਤੁਸੀਂ। ਬਾਕੀ ਇਸੇ ਤਰ੍ਹਾਂ ਹਰ ਰੋਜ਼ ਕਮੈਂਟ ਕਰਦੇ ਰਿਹਾ ਕਰੋ ਜੀ, ਤੁਹਾਡਾ ਹੀ ਚੈਨਲ ਹੈ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਬਾਕੀ ਅੱਜ ਦੇ ਕਮੈਂਟ ਬਸ ਇੰਨੇ ਜੀ, ਕੱਲ੍ਹ ਨੂੰ ਬਾਕੀ ਦੇ ਆਪਾਂ ਕਮੈਂਟ ਪੜਾਂਗੇ। ਬਾਕੀ ਮਾਫ ਕਰਿਓ ਜੀ, ਜ਼ਿਆਦਾ ਲੰਮੀ ਵੀਡੀਓ ਹੋ ਜੂਗੀ, ਜ਼ਿਆਦਾ ਕਮੈਂਟ ਆਪਾਂ ਪੜ੍ਹਨ ਲੱਗ ਗਏ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਗੱਡੀਆਂ ਮਸ਼ੀਨਰੀਆਂ ਕਿਵੇਂ ਦੀਆਂ ਲੱਗੀਆਂ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੋਵੇ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਆਪਣੇ ਕੋਲੇ ਭੇਜ ਦਿਓ ਵੀਡੀਓ ਜਾਣਕਾਰੀ ਫੋਟੋਆਂ।